ਸਤਿ ਸ੍ਰੀ ਅਕਾਲ, ਮੈਂ ਬੋਲਦਾ ਜੀ ਜੀਤਾ ਬਖਤਗੜ੍ਹੋਂ। ਬਾਈ ਜੀ, ਜੇ ਕਿਸੇ ਨੇ khka reta ਲੈਣਾ ਹੋਵੇ ਪਸ਼ੂਆਂ ਦੀ ਖਾਤਰ, ਸੁੱਕ ਦੀ ਖਾਤਰ, ਤਾਂ ਆਪਣੇ ਪਿੰਡ ਬਖਤਗੜ੍ਹ ਖੱਡਾ ਚੱਲਦਾ ਬਾਈਆਂ ਦਾ, ਬਾਈ ਦਾ। ਤੇ ਜੇ ਕਿਸੇ ਨੇ ਟਰਾਲੀ ਸਟਾਉਣੀ ਆ ਤਾਂ ਵੀ ਛੱਡ ਦਿੰਦੇ, ਜੇ ਕਿਸੇ ਦਾ ਆਪਦਾ ਟਰੈਕਟਰ ਟਰਾਲੀ ਆ ਉਹ ਭਰ ਦਿੰਦਾ ਬਾਈ, ਠੀਕ ਹੈ ਜੀ। ਤੇ ਬਾਈ ਦਾ ਕੰਟੈਕਟ ਨੰਬਰ ਵੀ ਦਿੰਦੇ ਆ, ਬਾਕੀ ਤੁਹਾਡੀ ਬਾਈ ਨਾਲ ਗੱਲ ਕਰਾ ਦਿੰਦੇ ਆ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਰੇਟ ਲੈਣਾ ਜੀ ਭਰਾਈ ਦਾ ਟਰਾਲੀ?
ਬਾਈ ਜੀ ਡੇਢ ਸੌ ਰੁਪਿਆ ਭਰਾਈ ਦਾ ਜੇ ਕੋਈ ਕੱਲੀ ਟਰਾਲੀ ਆਉਂਦੀ ਹੈ।
ਅੱਛਾ ਜੀ, ਜੇ ਵੀਹ ਟਰਾਲੀਆਂ ਸਟਾਉਣੀਆਂ ਜੀ ਫਿਰ ਕੀ?
ਫੇਰ ਉਹ ਜਿਹਾ ਘੱਟ ਵੱਧ ਕਰ ਲਈਦਾ ਜੀ, ਜੇ ਕਿਸੇ ਨੇ ਇਕੱਠੀ ਲਿਜਾਣੀ ਹੈ।
ਅੱਛਾ ਜੀ, ਜੇ ਬਾਈ ਜੀ ਆਪਾਂ ਮੰਨ ਲਾ ਵੀ ਅਗਲਾ ਟਰੈਕਟਰ ਟਰਾਲੀ ਹੈ ਨਹੀਂ ਤਾਂ?
ਸੱਟ ਦਾਂਗੇ ਜੀ, ਫਿਰ ਆਪਣੇ ਕੋਲ ਹੈਗਾ ਸਾਧਨ, ਸੱਟ ਵੀ ਆਵਾਂਗੇ ਦੂਰ ਨੇੜੇ ਕਿਤੇ ਵੀ, ਅਗਲਾ ਕਈ ਵਾਰੀ ਅਗਲੇ ਕੋਲ ਨਹੀਂ ਸਾਧਨ, ਸੱਟੇ ਆਵਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਕੀ ਆਪਣਾ ਨੇੜੇ ਨੇੜੇ ਕੀ ਰੇਟ ਚੱਲਦਾ ਜੀ ਵੈਸੇ ਤੁਹਾਨੂੰ?
ਇੱਥੇ ਦਾ ਜੀ ਜਿਵੇਂ ਹੁਣ ਅਸੀਂ ਸੱਟਦੇ ਹਾਂ, ਪੱਖੋਂ ਸੱਟਦੇ ਹਾਂ, ਛੇ ਸੌ ਰੁਪਿਆ ਲੈਂਦੇ ਜੀ।
ਠੀਕ ਹੈ ਜੀ,
ਜਿਵੇਂ ਬਖਤਗੜ੍ਹ ਸਾਢੇ ਪੰਜ ਸੌ ਰੁਪਿਆ, ਚੁੰਗਾ ਸੱਟਦੇ ਜੀ ਉੱਥੇ ਵੀ ਸਾਢੇ ਕੁ ਪੰਜ ਸੌ ਰੁਪਿਆ ਲੈਂਦੇ ਹਾਂ, ਮੱਲੀਆਂ ਦਾ ਵੀ ਇਹੀ ਰੇਟ ਜਿਹਾ ਲਈ ਜਾਂਦੇ ਹਾਂ ਜੀ।
ਠੀਕ ਹੈ ਜੀ। ਜੇ ਬਾਈ ਜੀ ਆਪਣੇ ਨੇੜੇ ਬਰਨਾਲਾ ਸ਼ਹਿਰ ਪੈਂਦਾ ਜੀ ਸਾਡੇ, ਤੇ ਜੇ ਬਰਨਾਲੇ ਸਿੱਟਣਾ ਹੋਵੇ ਉਸ ਹਿਸਾਬ ਨਾਲ ਫੋਨ ਤੇ ਕੰਟੈਕਟ ਕਰਾਂਗੇ।
ਉਹ ਅਗਲੇ ਨਾਲ ਕਰ ਲਾਂਗੇ ਜੀ, ਕੋਈ ਗੱਲ ਨਹੀਂ ਉਹੋ ਜਿਹਾ।
ਹਾਂਜੀ ਬਾਈ ਜੀ, ਨੰਬਰ ਦੱਸੋ ਜੀ ਆਪਣਾ।
ਹਾਂ, ਫੋਨ ਫੋਨ ਨੰਬਰ ਜੀ ਆਪਣਾ ਬਿਆਸੀ ਅੱਠ ਸੌ ਤੀਹ ਚਾਲੀ ਸੱਤ ਇਕਾਨਵੇਂ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਦੇਖੋ ਬਾਈ ਜੀ, ਆਪਣਾ ਖੱਡੇ ਤੋਂ ਟਰਾਲੀ ਬੈਕ ਲਾਉਂਦੇ ਹੋਏ ਜੀ, ਪਿੰਡ ਬਖਤਗੜ੍ਹ ਆਸ ਜੀ, ਟਰੈਕਟਰ ਟਰਾਲੀ ਨਾਲ ਭਰਦਾ ਟਰੈਕਟਰ, ਦੇਖ ਸਕਦੇ ਹੋ। ਬਾਕੀ ਬਾਈਆਂ ਕਹਿੰਦੇ ਜੀ ਆਪਣੇ, ਕਹਿੰਦੇ ਜੇ ਕਿਸੇ ਘਰ ਘੁਰ ਪਾਉਣਾ, ਕੋਠੀ ਕਾਠੀ ਪਾਉਂਦਾ ਜੀ ਅਗਲਾ, ਕੋਈ ਠੇਕਾ ਸਿਸਟਮ ਵੀ ਕਰ ਲੈਂਦਾ ਜੀ। ਪਿੰਡ ਬਖਤਗੜ੍ਹ ਮੇਨ ਸੜਕ ਦੇ ਕੋਲ ਹੀ ਖੱਡਾ ਜੀ ਚੱਲਦਾ ਇਹ, ਤੇ ਬਾਕੀ ਤਾਂ ਨੇੜੇ ਤੇੜੇ ਹੈ ਨਹੀਂ ਜੀ ਇੱਥੇ ਖੱਡਾ, ਤੇ ਆਪਣਾ ਅੱਡੇ ਦੇ ਵੱਡਾ ਬੱਸ ਸਟੈਂਡ ਅੱਡਾ ਉਹਦੇ ਕੋਲ ਹੀ ਚੱਲਦਾ ਜੀ। ਅੱਡੋ ਅੱਡੀ ਰੇਤੀ ਆ ਜੀ, ਰੇਤੀ ਆ, ਅੱਸੀ ਰੇਤਾ ਆ ਜੀ ਸੁੱਕਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਟਰਾਲੀ ਭਰਦੇ ਦਿਖਾਉਣੇ। ਇੱਕ ਗੱਲ ਬਾਈ ਜੀ ਹੋਰ ਆ ਜੀ, ਬਾਕੀ ਜੇ ਕਿਸੇ ਨੇ ਖੱਡਾ ਆਪਣਾ ਮਿੱਟੀ ਚੱਕਣੀ ਪਵੇ ਤਾਂ ਪਰ ਫੋਰਡ ਜਿੰਨਾ ਕੰਮ ਕੋਈ ਟਰੈਕਟਰ ਨਹੀਂ ਕਾਮਯਾਬ ਜੀ, ਉਹਨੇ ਮੂਹਰ ਨੂੰ ਭੱਜਦਾ ਜੀ, ਉਹਨੇ ਬੈਕ ਭੱਜ ਲੈਂਦਾ। ਦੇਖੋ ਜੀ, ਉਨੀ ਚੱਕਰ ਆ ਤੈਨੂੰ ਇਹ ਕਾਮਯਾਬ ਆ ਖੱਡਿਆਂ ਤੇ। ਅੱਜ ਕੱਲ੍ਹ ਹੋਰ ਟਰੈਕਟਰ ਕਾਮਯਾਬ ਘੱਟ ਭੱਜਦੇ ਆ, ਤੇ ਇਹ ਬਹੁਤ ਜ਼ਿਆਦਾ ਕਾਮਯਾਬ ਆ ਖੱਡੇ ਤੇ। ਲਓ ਬਾਈ ਜੀ, ਅਰਜਨ ਟਰੈਕਟਰ ਤੇ ਟਰਾਲੀ ਭਰੀ ਗਈ ਤੇ ਭਰਤੀ ਟਰਾਲੀ ਫੁੱਲ, ਤੇ ਅਰਜਨ ਟਰੈਕਟਰ ਦੇਖੋ ਹੁਣ ਖੜਦਾ।
ਵੱਡੇ ਟਰੈਕਟਰ ਜੀ, ਇਹਨਾਂ ਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਦਾ। ਦੂਜਾ ਕਿਹੜਾ ਟਰੈਕਟਰ ਖੜੇ ਖੜੇ ਹੋਇਆ ਗਿਆ, ਉਹਨਾਂ ਦਾ ਕੋਈ ਵਾਸਤੇ ਨਹੀਂ ਹੈ। ਬਾਈ ਕੋਈ ਟਰਾਲੀ ਵੀ ਵੈਸੇ ਛੋਟੀ ਹੈ। ਬਾਈ ਜੀ, ਆ ਫਾਰਮ ਟਰੈਕ ਸੱਠ ਪਚਵੰਜਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹਦੇ ਤੇ ਸੱਟ ਕੇ ਹੁੰਦਾ ਟਰਾਲੀ। ਆਹ ਦੇਖੋ ਜੀ, ਫੁੱਲ ਭਰੀ ਹੋਈ ਟਰਾਲੀ ਦੇਖ ਸਕਦੇ ਹੋ ਤੁਸੀਂ, ਐ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਫੁੱਲ ਟਰਾਲੀ ਭਰੀ ਹੋਈ ਹੈ। ਆਹ ਦੇਖ ਸਕਦੇ ਹੋ ਜੀ, ਫੁੱਲ ਭਰੀ ਹੋਈ ਟਰਾਲੀ ਬਾਈ ਦੀ। ਐ ਮਾੜੇ ਮੋਟੇ ਕਸਰ ਨਹੀਂ ਛੱਡਦੇ ਬਾਈ, ਕਹਿੰਦੇ ਜਦੋਂ ਅਗਲੇ ਨੇ ਪੈਸੇ ਲੈ ਬਾਈ ਕਹਿੰਦਾ ਦੇਣੇ ਆ ਤਾਂ ਫੁੱਲ ਟਰਾਲੀ ਭਰ ਕੇ ਦੇਣੇ ਆ ਜੀ। ਫਾਰਮ ਟਰੈਕ ਸੱਠ ਪਚਵੰਜਾ ਆਹ ਟਰੈਕਟਰ ਆ। ਬਾਕੀ ਤੁਹਾਡੀ ਬਾਈ ਨਾਲ ਗੱਲ ਕਰਾਉਣੀ ਆ ਜੀ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨੰਬਰ ਦੱਸੋ ਜੀ, ਕੰਟੈਕਟ ਨੰਬਰ।
ਨੜਿਨਵੇਂ ਇੱਕ ਛਪੰਜਾ ਜ਼ੀਰੋ ਤਿਰਾਨਵੇਂ ਚੁਰਾਨਵੇਂ।
ਠੀਕ ਹੈ, ਠੀਕ ਹੈ ਜੀ, ਦੁਬਾਰਾ ਫਿਰ ਦੱਸੋ ਜੀ।
ਨੜਿਨਵੇਂ ਇੱਕ ਛਪੰਜਾ ਜ਼ੀਰੋ ਤਿਰਾਨਵੇਂ ਚੁਰਾਨਵੇਂ।
ਠੀਕ ਹੈ ਜੀ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਕੰਟੈਕਟ ਨੰਬਰ ਤੁਹਾਨੂੰ ਪਹਿਲਾਂ ਹੀ ਬੋਲਤਾ, ਹੁਣ ਦੁਬਾਰੇ ਫਿਰ ਬੋਲ ਦਿੰਦੇ ਆ ਜੀ। ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇੱਕੀ ਤੀਹ ਤਿੰਨ ਪਚਵੰਜਾ ਜੀ। ਜੇ ਕਿਸੇ ਨੇ ਬਾਈ ਨੇ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਆ ਜੀ। ਬਾਕੀ ਖੱਡੇ ਬਾਰੇ, ਬਾਕੀ ਕੋਈ ਵੀ ਵੀਡੀਓ ਬਣਾਉਣੀ ਹੋਈ, ਆਪਾਂ ਹਰ ਇੱਕ ਵੀਡੀਓ ਬਣਾ ਦਿੰਦੇ ਜੀ। ਧੰਨਵਾਦ ਜੀ।